ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸਵਾਗਤ ਹੈ ਥਾਰਾ ਇੱਕ ਹੋਰ ਨਵੀਂ ਵੀਡੀਓ ਮਾ। ਸਵੇਰ ਕੇ 8:30 ਹੋ ਗਏ, ਆਪਾਂ ਜਾ ਤੇ ਮਨਦੀਪ ਕੇ ਘਰਾਂ, ਆਪਾਂ ਨੂੰ ਪਟਿਆਲਾ ਜਾ ਕੇ ਆਣਾ। ਮਨਦੀਪ ਕੇ ਘਰਾਂ ਇਸ ਕਰਕੇ ਜਾਣਾ ਕਿਉਂਕਿ ਮਨਦੀਪ ਛਕ ਰਹਾ ਅੰਮ੍ਰਿਤ, ਉਹਨੂੰ ਅੰਮ੍ਰਿਤ ਛਕਾ ਕੇ ਲੈ ਕੇ ਆਣਾ ਪਟਿਆਲਾ ਦੁੱਖ ਨਿਵਾਰਨ ਸਾਹਿਬ। ਆ ਗਏ ਤੇ ਮਨਦੀਪ ਕੇ ਘਰਾਂ। ਕਿਆ ਹਾਲ ਹੈ ਜੀ?
ਵਧੀਆ ਜੀ।
ਚਲੋ, ਅੰਮ੍ਰਿਤ ਛਕ ਰਿਹਾ ਅੱਜ, ਦੋ ਵਧਾਈਆਂ ਵੀਰ ਨੂੰ ਸਾਰੇ। ਨੈਬ ਜੀ ਬਾਬਾ ਵੀ ਆ ਗਿਆ ਤਾ ਆਪਣੇ ਗੈਲ। ਧੁੰਦ ਬਹੁਤ ਪੈ ਰਹੀ ਅੱਜ। ਪਹੁੰਚ ਗਏ ਜੀ ਆਪਾਂ ਦੁੱਖ ਨਿਵਾਰਨ ਸਾਹਿਬ।
ਇੱਥੇ ਸੀਨ ਮਾਰ ਲਿਓ ਬਸ ਵੀਰੇ, ਠੀਕ ਹੈ? ਬਾਕੀ ਤੁਹਾਡੀ ਕਿਰਪਾ।
ਠੀਕ।
ਹਾਂਜੀ ਮਾਤਾ ਜੀ।
ਕਰ ਲੈ ਲਿਆ ਆਪਾਂ ਨੇ, ਚਲਾਂ ਇਬ ਮਨਦੀਪ ਵੀਰ ਨੂੰ ਅੰਮ੍ਰਿਤ ਛਕਾਵਾਂ। ਸਜਾਵਟ ਦੇਖੋ ਕਿੰਨੀ ਸੋਹਣੀ ਕਰ ਰੱਖੀ ਹੈ।
ਲੈ ਮੈਂ inder ਜਾ ਕੇ। ਕਿੱਥੇ? ਉੱਥੇ ਤੇ।
ਬਸ।
ਅੰਮ੍ਰਿਤ ਵੀ ਨਹੀਂ ਛਕਾਣ ਲੱਗੇ, 11 ਵਜੇ ਛਕਾਣ ਲੱਗੇਂਗੇ। ਇਹ ਵੀ 10:30 ਹੋਏ ਆ, ਅੱਧਾ ਕੁ ਘੰਟਾ ਪਿਆ ਇਹ ਵੀ। ਆ ਗਏ ਤੇ ਆਪਾਂ ਦੀਵਾਨ ਹਾਲ ਮਾ, ਜਿੱਥਾਂ ਅੰਮ੍ਰਿਤ ਛਕਾਇਆ ਜਾਏਗਾ। Mnadeep veer ਨੂੰ ਆਪਾਂ ਬਿਠਾਏ ਦੀਵਾਨ ਹਾਲ ਮਾ, ਜਿੱਥਾਂ ਅੰਮ੍ਰਿਤ ਛਕਾਵਾਂਗੇ। ਆਪਾਂ ਆ ਗਏ ਤੇ ਬਾਹਰ। Mnadeep veer ਇਨਾ ਅੰਮ੍ਰਿਤ ਛਕ ਰਿਹਾ, ਆਪਾਂ ਬਾਹਰ ਨੂੰ ਘੁੰਮਣ ਚੱਲਾਂ। ਆ ਗਏ ਤੇ ਆਪਾਂ ਓਮੈਕਸ ਮੋਲ ਮਾ। ਆਇਆ ਉਰੇ ਆਇਆ। ਘੁੰਮ ਬਾਬੇ, ਐਕਸਪਲੋਰ ਕਰ, ਦੇਖ। ਠੀਕ ਹੀ ਲੱਗੀ ਜਗ੍ਹਾ। ਹਾਂ। ਕੇ ਕਰਿਆ ਬਾਬੇ?
ਚੱਕਰ ਸੇ ਮਾਰ ਜਗ੍ਹਾ।
ਯੋ।
ਹਾਂ।
ਲਿਫਟ।
ਨਾ, ਨਾ।
ਹਾਂ।
ਜਿਹੜੀ ਇਹ ਚੱਲ ਰਹੀ ਹੈ।
ਆਹੋ, ਲਿਫਟ ਕਹਾਂ ਇਹਨੂੰ? ਚੱਕਰ ਆ ਮਾ। ਅੱਛਾ, ਪਹਿਲੀ ਵਾਰ ਚੜ੍ਹਿਆ?
ਹੋਰ ਮੈਂ ਕਿ
ਤਾਂ ਹੀ ਹੈ, ਤਾਂ ਹੀ ਹੈ ਜੇ ਪਹਿਲੀ ਵਾਰ ਚੜ੍ਹਿਆ। ਹੈਂ? ਹਾਂ। ਹਾਂ। ਇਹ ਦੇਖ ਲੈ। ਆਇਆ। ਹੋਰ?
ਘੁੰਮ ਲਈ ਆਪਾਂ ਓਮੈਕਸ ਮਾਲ, ਚਲਾਂ ਇਬ ਉਰੇ ਤੇ। ਟਾਈਮ ਹੋ ਗਿਆ 1:16, ਆਪਾਂ ਫੇਰ ਆ ਗਏ ਤੇ ਦੂਖ ਨਿਵਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਛਕਿਆ ਅੰਮ੍ਰਿਤ ਹੈ, ਬਣ ਗਿਆ ਸਿੰਘ ਅੱਜ, ਵਧਾਈਆਂ ਚੱਲ ਤੈਨੂੰ। ਤੋ ਸਾਰੇ ਵਧਾਈਆਂ Mnadeep veer ਨੂੰ, ਅੰਮ੍ਰਿਤ ਛਕਿਆ ਆਇਓ। ਤੇ ਛਕਣੇ ਕੇ ਗੈਲ ਆਪਣਾ ਬੈਗ ਵੀ ਉਠਵਾ ਦਿਆ ਇਹਨੇ ਉਰੇ ਤੇ। ਆ ਗਏ ਤੇ ਆਪਾਂ ਦੂਖ ਨਿਵਾਰਨ ਸਾਹਿਬ ਤੇ, ਆਂਦੇ ਆਂਦੇ ਆਪਣਾ ਫੋਨ ਬੰਦ ਹੋ ਗਿਆ ਤਾ, ਇਸ ਕਰਕੇ ਤੁਹਾਨੂੰ ਕਲਿੱਪਾਂ ਨਹੀਂ ਦਿਖਾ ਸਕੇ ਅੱਗੇ ਕੀ। ਅੱਜ ਵਾਸਤੇ ਇੰਨਾ ਹੀ, ਮਿਲਾਂ ਤੁਹਾਨੂੰ ਕੱਲ੍ਹ ਨੂੰ। ਕੱਲ੍ਹ ਕਾ ਬਲੌਗ ਵੀ ਆਪਾਂ ਇਸੀ ਬਲੌਗ ਮਾ ਸ਼ਿਫਟ ਕਰ ਦੇਂਗੇ। ਅੱਜ ਵਾਸਤੇ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸਵੇਰ ਕੇ 8:16 ਹੋ ਗਏ, ਆਪਾਂ ਸਕੂਲ ਵਾਸਤਾ ਹੋ ਗਏ ਤੇ ਰੈਡੀ। ਥੋੜ੍ਹੀ ਸੀ ਦੇਰ ਮਾ ਆਪਾਂ ਸਕੂਲ ਵਾਸਤਾ ਤੁਰ ਪਏਂਗੇ ਘਰਾਂ ਤੇ। ਮਿਲਾਂ ਆਪ ਨੂੰ ਸਕੂਲ ਮਾ ਆਣੇ ਤੇ ਬਾਅਦ। ਟਾਈਮ ਹੋ ਗਿਆ ਦੁਪਹਿਰ ਕੇ 3 ਵੱਜ ਗਏ। ਆਪਾਂ ਆ ਗਏ ਤੇ ਸਕੂਲ ਮਾ ਤੇ। ਮਨਦੀਪ ਕਾ ਆਇਆ ਤਾ ਫੋਨ, ਕਹਿ ਰਿਹਾ ਮੋਟਰਸਾਈਕਲ ਕੀ ਸਰਵਿਸ ਕਰਾ ਕੇ ਲੈ ਕੇ ਆਣੀ ਆ। ਮਨਦੀਪ ਗਿਆ ਵਾ ਕੰਮ ਪਾ, ਚਲਾਂ ਇਬ ਉਸਕੀ ਮੋਟਰਸਾਈਕਲ ਕੀ ਸਰਵਿਸ ਕਰਾ ਕੇ ਲੈ ਕੇ ਆਵਾਂ। ਮੋਟਰਸਾਈਕਲ ਲਿਆਏ ਤੇ ਆਪਾਂ ਮਨਦੀਪ ਕੇ ਘਰਾਂ ਤੇ, ਚਲਾਂ ਇਬ ਸਰਵਿਸ ਲਿਆਵਾਂ ਕਰਾ ਕੇ ਕੀ। ਆਪਾਂ ਆ ਗਏ ਤੇ ਇੱਕੇ ਕੋਠੇ ਪਾ, ਪਤੰਗ ਉਡਾ ਰਹੇ ਆ। ਘਨੌਰ ਕੀ ਕਲਿੱਪਾਂ ਤੁਹਾਨੂੰ ਤਾਂ ਨਹੀਂ ਦਿਖਾ ਸਕੇ ਕਿਉਂਕਿ ਫੋਨ ਕੀ ਬੈਟਰੀ ਹਿੱਲ ਗਈ ਤੀ। ਚੱਲ ਰੱਬ ਕੀ ਦਇਆ ਗੈਲ ਫਿਰ ਵੀ ਚੱਲ ਗਿਆ ਫੋਨ। ਪਤੰਗ ਉਡਾ ਕਾ ਆਪਾਂ ਗੁਰੂ ਘਰ ਹੀ ਆ ਗਏ ਤੇ 5:30 ਵਜੇ। ਇਸਕੀ ਫੇਰ ਬੈਟਰੀ ਹਿੱਲ ਗਈ ਤੀ, ਤਾਂ ਕਰਕੇ ਆਪ ਨੂੰ ਦਿਖਾ ਨਹੀਂ ਸਕੇ ਕਲਿੱਪਾਂ। ਪ੍ਰੋਬਲਮ ਆ ਰਹੀ ਹੈ ਇਮਾ, ਦਿਖਾਵਾਂ ਇਹਨੂੰ ਫੋਨ ਨੂੰ। ਚਲੋ ਅੱਜ ਵਾਸਤੇ ਇੰਨਾ ਹੀ, ਮਿਲਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।